ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੰਜ ਤੋਂ ਛੇ ਸੰਦ ਲੈ ਕੇ ਆਏ ਸੇਲ ਵਾਸਤੇ, ਤੇ ਵੀਡੀਓ ਐਂਡ ਤੱਕ ਜਰੂਰ ਦੇਖਿਆ ਕਰੋ, ਤੇ ਜਿਨ੍ਹਾਂ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲੇਟੈਸਟ ਅਪਡੇਟ ਤੁਹਾਡੇ ਤੱਕ ਆਉਂਦੀ ਰਹੂਗੀ। ਤੇ ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਭੇਜ ਸਕਦੇ ਹੋ ਐਡ ਚੈਨਲ ਤੇ ਲਵਾਉਣ ਵਾਸਤੇ ਜੀ। ਤੇ ਬਾਕੀ ਸਾਰਿਆਂ ਨਾਲੋਂ ਪਹਿਲਾਂ ਤੇ ਮਸ਼ੀਨ ਹੈਗੀ ਹੈ ਜੀ ਗੁਰੂ ਨਾਨਕ, ਗੁਰੂ ਨਾਨਕ ਕੰਬਾਈਨ ਹੈ ਜੀ ਨਾਭੇ ਵਾਲਿਆਂ ਦੀ, ਦੋ ਹਜ਼ਾਰ ਪੰਜ ਮਾਡਲ ਮਸ਼ੀਨ ਹੈ ਜੀ ਇਹ ਗੁਰੂ ਨਾਨਕ ਦੀ, ਤੇ ਪੇਟੀ ਬੰਦ ਇੰਜਨ ਹੈ ਜੀ ਇਹਦੇ ਵਿੱਚ, ਪੰਜਾਬ ਨੰਬਰ ਆ ਜੀ। ਬਾਕੀ ਮਸ਼ੀਨ ਤੁਸੀਂ ਦੇਖ ਸਕਦੇ ਹੋ ਜੀ, ਰੰਗ ਪੇਂਟ ਦੀ ਬਹੁਤ ਚੰਗੀ ਮਸ਼ੀਨ ਪਈ ਆ ਤੇ ਬਹੁਤ ਹੀ ਘੱਟ ਰੇਟ ਦੇ ਵਿੱਚ ਆ ਜੀ। ਜਿਨ੍ਹਾਂ ਵੀਰਾਂ ਨੇ ਥੋੜ੍ਹੇ ਪੈਸੇ ਲਾ ਕੇ ਕੰਮ ਚਲਾਉਣਾ, ਆਪਦਾ ਕਿਰਾਏ ਦਾ ਕੰਮ ਕਰਨਾ ਜਾਂ ਆਪਦਾ ਥਾਂ ਵੀ ਵੱਢਣਾ, ਉਹਨਾਂ ਵਾਸਤੇ ਮਸ਼ੀਨ ਬਹੁਤ ਵਧੀਆ ਜੀ ਇਹ, ਤੇ ਰੇਟ ਵੀ ਬਹੁਤ ਜ਼ਿਆਦਾ ਜਾਇਜ਼ ਆ, ਸਮਝ ਲਓ ਵੀ ਕਬਾੜ ਵਾਲੇ ਰੇਟ ਹੀ ਆ। ਛੇ ਸਟਾਫ ਆਕਰਾਂ ਵਾਲੀ ਇਹ ਮਸ਼ੀਨ ਆ, ਟਾਇਰ ਪਏ ਆ ਜੀ ਚਾਲੀ ਤੋਂ ਪੰਤਾਲੀ ਪਰਸੈਂਟ ਵੱਡੇ, ਤੇ ਬਾਕੀ ਪੰਜਾਬ ਨੰਬਰ ਹੈਗੀ ਆ ਜੀ, ਪੰਜ ਮਾਡਲ ਆ ਜੀ, ਚੱਲਣ 'ਚ ਕੋਈ ਦਿੱਕਤ ਨਹੀਂ ਗੀ, ਰਿਪੇਅਰ ਕਰੋ ਤੇ ਵਧੀਆ ਚੱਲੂਗੀ। ਤੇ ਮੰਗ ਹੈਗੀ ਹੈ ਜੀ ਚਾਰ ਲੱਖ ਤੇ ਪੱਚੀ ਹਜ਼ਾਰ, ਬਹੁਤ ਜਾਇਜ਼ ਡਿਮਾਂਡ ਆ ਵੀਰਾਂ ਦੀ। ਤੇ ਇਕਿਆਸੀ ਨੌ ਸੌ ਅਠਤਾਲੀ ਇਕਾਹਠ ਨੌ ਸੌ ਤਰਾਨਵੇਂ 'ਤੇ ਸੰਪਰਕ ਕਰਕੇ ਮਸ਼ੀਨ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ, ਇਹ ਮਸ਼ੀਨ ਖਰੀਦ ਸਕਦੇ ਹੋ ਜੀ। ਰੇਟ ਦੇ ਵਿੱਚ ਥੋੜ੍ਹਾ ਘਣਾ ਮਾਣ ਤਾਣ ਹੋ ਜਾਊਗਾ ਜੀ। ਅੱਗੇ ਆ ਗਈ ਜੀ ਟਰਾਲੀ, ਜੈਕ ਵਾਲੀ ਟਰਾਲੀ ਹੈ ਜੀ, ਗਿਆਰਾਂ ਛੇ ਦੀ ਆ, ਪੁਰਾਣੀ ਟਰਾਲੀ ਆ। ਕਈ ਵੀਰ ਆਪਣੇ ਡਿਮਾਂਡ ਕਰਦੇ ਸੀ ਵੀ ਜੈਕ ਵਾਲੀ ਪੁਰਾਣੀ ਟਰਾਲੀ ਚਾਹੀਦੀ ਜੀ, ਪੁਰਾਣੀ ਬਣੀ ਹੋਵੇ, ਭਾਰੀ ਬਣੀ ਹੋਵੇ। ਟਰਾਲੀ ਸੋਲਾਂ ਕੁਆਂਟਲ ਵਜਨ ਆ ਵੀਰਾਂ ਦੇ ਦੱਸਣ ਮੁਤਾਬਕ, ਤੇ ਨਾਲ ਜਾਲੀ ਵਾਲਾ ਵਿੱਡ ਆ ਜੀ ਇਹਦੇ, ਜਾਲੀ ਉੱਪਰ ਲੱਗੀ ਹੋਈ, ਕੰਪਲੀਟ ਵਿੱਡ ਆ ਜੀ ਸਾਰਾ ਜਾਲੀ ਵਾਲਾ। ਗਿਆਰਾਂ ਛੇ ਦੀ ਟਰਾਲੀ ਹੈ ਜੀ, ਸਵਾ ਦੋ ਵਾੜ ਆ, ਫਿਰੋਜ਼ਪੁਰ ਏਰੀਏ ਦੇ ਵਿੱਚ ਖੜ੍ਹੀ ਆ ਜੀ ਇਹ ਟਰਾਲੀ, ਫਿਰੋਜ਼ਪੁਰ ਵੀਰਾਂ ਦਾ ਏਰੀਆ। ਰੇਟ ਹੈਗਾ ਜੀ ਇੱਕ ਲੱਖ ਤੇ ਅਠਾਰਾਂ ਹਜ਼ਾਰ ਰੁਪਈਆ। ਬਾਕੀ ਜੈਕ ਦੇਖ ਸਕਦੇ ਹੋ ਜੀ, ਵੱਡਾ ਜੈਕ ਲੱਗਾ ਹੋਇਆ ਤਿੰਨ ਸਪੀਡਾਂ ਵਾਲਾ, ਫਰਸ਼ ਵਗੈਰਾ ਦੀ ਬਿਲਕੁਲ ਸਾਫ਼ ਟਰਾਲੀ ਆ, ਟਾਇਰ ਬਹੁਤ ਚੰਗੇ ਵਧੀਆ ਟਰਾਲੀ ਦੇ ਆ ਜੀ, ਕਿਤੋਂ ਕੋਈ ਗਲੀ ਨਹੀਂ, ਸਾਫ਼ ਟਰਾਲੀ ਹੈ ਜੀ ਪੂਰੀ। ਤੇ ਬਾਕੀ ਮਾਲਕ ਵੀਰਾਂ ਦਾ ਮੋਬਾਈਲ ਨੰਬਰ ਨੋਟ ਕਰ ਲਓ, ਉਨਾਸੀ ਅੱਠ ਚੌਂਹਠ ਤਿਹੱਤਰ ਪੰਜ ਛਪੰਜਾ 'ਤੇ ਸੰਪਰਕ ਕਰਕੇ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ। ਅੱਗੇ ਆ ਗਈ ਜੀ ਫਿਰ ਜੈਕ ਵਾਲੀ ਟਰਾਲੀ, ਇਹ ਵੀ ਗਿਆਰਾਂ ਛੇ ਦੋ ਸਵਾ ਦੋ ਜੀ, ਤੇ ਬਾਕੀ ਉੱਤੇ ਸਟੀਲੀ ਜਾਲੀ ਵਾਲਾ, ਜਿਸਤੀ ਜਾਲੀ ਵਾਲਾ ਵਿੱਡ ਲੱਗਿਆ। ਡਾਲਾ ਵੀ ਤੁਸੀਂ ਦੇਖ ਸਕਦੇ ਹੋ, ਸਾਈਡ 'ਤੇ ਖੁੱਲ੍ਹਦਾ ਜੀ, ਕੜੇ ਵਾਲੇ ਰਿਮ ਆ, ਟਾਇਰ ਹਿੱਸਾ ਬਹੁਤ ਚੰਗਾ ਜੀ। ਤੇ ਬਾਕੀ ਵੀਹ ਟਨ ਵਾਲਾ ਜੈਕ ਲੱਗਿਆ, ਦੋ ਸਪੀਡਾਂ ਵਾਲਾ, ਕੜੇ ਵਾਲੇ ਰਿਮ, ਨਵਾਂ ਹਿੱਸਾ, ਭਾਰੇ ਰਿਮ ਆ ਜੀ, ਵਿੱਚੋਂ ਵੀ ਬਿਲਕੁਲ ਸਾਫ਼ ਹੈ। ਇੱਕ ਸਾਲ ਹੋਇਆ ਸਿਰਫ ਬਣੀ ਨੂੰ ਟਰਾਲੀ ਨੂੰ, ਦੋ ਹਜ਼ਾਰ ਤੇਈ ਮਾਡਲ ਆ ਤੇ ਸਾਲ ਕੁ ਹੋ ਗਿਆ ਬਣੀ ਨੂੰ, ਦੋ ਕੁ ਸੀਜ਼ਨ ਚੱਲੀ ਆਪਣੇ। ਤੇ ਟਰਾਲੀ ਪੂਰੀ ਸਾਫ਼ ਆ, ਸਮਝ ਲਓ ਨਵਿਆਂ ਵਰਗੀ ਟਰਾਲੀ ਹੈ ਜੀ, ਬਹੁਤ ਘੱਟ ਚੱਲੀ ਆ ਤੇ ਵਧੀਆ ਟਰਾਲੀ ਆ।
ਰੇਟ ਹੈਗਾ ਜੀ ਇੱਕ ਲੱਖ ਤੀਹ ਹਜ਼ਾਰ ਰੁਪਈਆ। ਸੰਪਰਕ ਨੰਬਰ ਨੋਟ ਕਰ ਲਓ, ਚੁਰਾਨਵੇਂ ਸੱਤ ਅਠਾਸੀ ਛਿਆਸੀ ਪੰਜ ਅਠੱਤੀ। ਇਸ ਨੰਬਰ ਤੇ ਸੰਪਰਕ ਕਰਕੇ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ। ਅੱਗੇ ਆ ਗਈ ਜੀ ਗਿਆਰਾਂ ਸਾਢੇ ਛੇ ਦੀ ਟਰਾਲੀ, ਡਬਲ ਟਾਇਰੀ ਟਰਾਲੀ ਕਈ ਵੀਰਾਂ ਨੂੰ ਚਾਹੀਦੀ ਸੀ। ਏਰੀਏ ਧੂਰੀ ਦੇ ਵਿੱਚ ਖੜੀ ਹੋਈ ਹੈ ਜੀ ਤੇ ਬਾਕੀ ਡਬਲ ਟਾਇਰ ਆ ਜੀ, ਚਾਰੇ ਟਾਇਰ ਚੰਗੇ ਆ ਤੇ ਰੇਟ ਹੈਗਾ ਜੀ ਇਹਦਾ ਇੱਕ ਲੱਖ ਰੁਪਈਆ। ਤੇ ਮਾਲਕ ਵੀਰਾਂ ਦਾ ਨੰਬਰ ਨੋਟ ਕਰ ਲਓ, ਅਠਾਸੀ ਚਾਰ ਸੌ ਸੱਤਰ ਪੈਂਹਠ ਪੰਜ ਸੌ ਅੱਸੀ। ਇਹਦੇ ਨਾਲ ਵੀ ਕੰਪਲੀਟ ਜਾਲੀ ਹੈ ਜੀ, ਗਾਡਰਾਂ ਤੇ ਟਰਾਲੀ, ਵੱਡੇ ਗਾਡਰ, ਬਹੁਤ ਵਧੀਆ ਚੰਗੇ ਗਾਡਰ ਆ ਜੀ। ਏਰੀਏ ਧੂਰੀ ਦੇ ਵਿੱਚ ਖੜੀ ਆ। ਬਾਕੀ ਰੇਟ ਦੇ ਵਿੱਚੋਂ ਮਾਣ ਤਾਣ ਵੀਰ ਮੌਕੇ ਤੇ ਕਰ ਦੇਣਗੇ, ਵੀਰਾਂ ਨਾਲ ਸੰਪਰਕ ਕਰ ਲਿਓ ਜੀ। ਜਾਲੀ ਨਾਲ ਦੇਣਗੇ, ਸਾਰੀ ਜਾਲੀ ਹੈ ਜੀ, ਟੋਪੀ ਵਗੈਰਾ ਵੀ ਨਾਲ ਹੈਗੀ ਹੈ। ਅੱਗੇ ਆ ਗਿਆ ਜੀ ਪ੍ਰੀਤ ਟਰੈਕਟਰ। ਪ੍ਰੀਤ ਟਰੈਕਟਰ ਹੈ ਜੀ ਸੱਠ ਉਣੰਜਾ, ਸੱਠ ਹਾਰਸ ਪਾਵਰ ਹੈ ਜੀ, ਬਾਰਾਂ ਮਾਡਲ ਹੈ ਜੀ। ਇਹ ਸਾਈਡ ਗੇਅਰ ਆ ਤੇ ਕਰਾਰੋ ਗੇਅਰ ਵਾਲਾ ਹਿੱਸਾ ਜੀ ਇਹਦੇ। ਪੰਜਾਬ ਨੰਬਰ ਟਰੈਕਟਰ ਆ ਜੀ। ਮਗਰਲੇ ਟਾਇਰ ਪੰਜਾਹ ਤੋਂ ਪਚਵੰਜਾ ਪਰਸੈਂਟ ਪੱਕੇ ਟਾਇਰ ਆ ਜੀ ਤੇ ਅਗਲੇ ਬੀ ਕੇ ਟੀ ਦੇ ਆ ਜੀ, ਇਹ ਸੱਤਰ ਪਰਸੈਂਟ ਟਾਇਰ ਆ ਜੀ, ਇਹ ਬੀ ਕੇ ਟੀ ਕੰਪਨੀ ਦੇ ਆ। ਤੇ ਬਾਕੀ ਜ਼ਿਲ੍ਹਾ ਬਰਨਾਲੇ ਦੇ ਵਿੱਚ ਇਹ ਟਰੈਕਟਰ ਖੜਾ ਹੋਇਆ ਜੀ, ਸਾਰਾ ਓਰੀਜਨਲ ਹੈ ਏ ਤੋਂ ਲੈ ਕੇ ਜ਼ੈਡ ਤੱਕ। ਬਾਰਾਂ ਮਾਡਲ, ਪੰਜਾਬ ਨੰਬਰ ਟਰੈਕਟਰ ਆ, ਸਾਈਡ ਗੇਅਰ ਆ ਜੀ। ਬਾਕੀ ਰੇਟ ਹੈਗਾ ਜੀ ਦੋ ਲੱਖ ਤੇ ਬਾਨਵੇਂ ਹਜ਼ਾਰ। ਮਾਲਕ ਵੀਰ ਦਾ ਮੋਬਾਇਲ ਨੰਬਰ ਹੈਗਾ ਜੀ ਪਚਾਸੀ ਦੋ ਪਚਾਸੀ ਨੜਿਨਵੇਂ ਦੋ ਅਠਵੰਜਾ। ਬਾਕੀ ਇੰਜਨ ਗੇਅਰ ਦਾ ਪੂਰਾ ਓਕੇ ਆ, ਤੁਸੀਂ ਵਾਹ ਕੇ ਖਰੀਦ ਸਕਦੇ ਹੋ ਜੀ। ਅੱਗੇ ਆ ਗਿਆ ਜੀ ਨਿਊ ਹੋਲੈਂਡ ਸਪੈਸ਼ਲ ਐਡੀਸ਼ਨ ਛੱਤੀ ਤੀਹ ਆ ਜੀ। ਇਹ ਥ੍ਰੀ ਸਪੀਡ ਟਰੈਕਟਰ ਆ ਜੀ, ਇੱਕੀ ਮਾਡਲ ਆ ਜੀ, ਬਾਰਾਂ ਸੌ ਘੰਟਾ ਚੱਲਿਆ, ਸਿਰਫ ਬਾਰਾਂ ਸੌ ਘੰਟਾ, ਸਮਝ ਲਓ ਨਵਿਆਂ ਵਰਗੇ ਟਰੈਕਟਰ ਇਹ ਪਿਆ। ਜਿੰਨਾ ਵੀਰਾਂ ਨੇ ਨਵਾਂ ਨਹੀਂ ਲੈਣਾ, ਨਵਿਆਂ ਵਰਗਾ ਹੀ ਟਰੈਕਟਰ ਲੈਣਾ, ਇਹ ਖਰੀਦ ਸਕਦਾ ਜੀ। ਇੱਕੀ ਮਾਡਲ ਆ, ਕੋਈ ਜ਼ਿਆਦਾ ਚੱਲਿਆ ਨਹੀਂ ਗਾ, ਦੋ ਤਿੰਨ ਸਾਲਾਂ ਦੇ ਵਿੱਚ ਟਰੈਕਟਰ ਕੋਈ ਬਾਹਲਾ ਨਹੀਂ ਚੱਲਦਾ, ਬਾਰਾਂ ਸੌ ਘੰਟਾ ਕੁਛ ਵੀ ਨਹੀਂ ਚੱਲਿਆ। ਡਿਮਾਂਡ ਹੈਗੀ ਜੀ ਅੱਠ ਲੱਖ ਤੇ ਸੱਤ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਏਰੀਏ ਤਰਨ ਤਾਰਨ ਦੇ ਵਿੱਚ ਖੜਾ ਜੀ ਇਹ tractor, Punjab number tractor, tyre ਵਗੈਰਾ ਨਾਲ ਦੇ ਚੰਗੇ ਪਏ ਆ ਜੀ। ਬਾਕੀ ਰੰਗ ਪੇਂਟ ਐ ਪੂਰਾ ਨਵਿਆਂ ਵਰਗਾ ਹੀ ਪਿਆ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ। ਮਾਲਕ ਵੀਰ ਦਾ ਨੰਬਰ ਹੈਗਾ ਜੀ ਬਾਹਠ ਅੱਠ ਤੇਤੀ ਪੰਤਾਲੀ ਇੱਕ ਸੌ ਸੈਂਤੀ। ਇੰਜਣ ਗੇਅਰ ਦਾ ਪੂਰਾ ਓਕੇ ਆ, ਵਾਹ ਕੇ ਚਲਾ ਕੇ ਖਰੀਦ ਸਕਦੇ ਹੋ। ਮੌਕੇ ਤੇ ਰੇਟ ਚੋਂ ਮਾਣ ਤਾਨ ਵੀਰ ਕਰ ਦੇਣਗੇ। ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ, ਨੋਟ ਕਰ ਲਓ। ਅੱਗੇ ਆ ਗਿਆ ਜੀ ਐਚ ਐਮ ਟੀ ਪੈਂਹਠ ਬਾਈ। ਪੈਂਹਠ ਬਾਈ ਟਰੈਕਟਰ ਹੁਣ ਵੈਸੇ ਬੰਦ ਹੋ ਗਏ ਆ, ਆਉਂਦੇ ਨਹੀਂ ਐਚ ਐਮ ਟੀ ਵਾਲਿਆਂ ਦੇ। ਉਨਾਹਠ ਗਿਆਰਾਂ ਤੋਂ ਬਾਅਦ ਆਇਆ ਸੀ ਇਹ ਪੈਂਹਠ ਬਾਈ ਟਰੈਕਟਰ, ਮਾਡਲ ਦੋ ਹਜ਼ਾਰ ਪੰਦਰਾਂ ਜੀ। ਇਸ ਤੋਂ ਬਾਅਦ ਬਸ ਟਰੈਕਟਰ ਇਹ ਆਉਣੋਂ ਬੰਦ ਹੋ ਗਏ ਸੀਗੇ। ਟਾਇਰ ਚਾਲੀ ਪਰਸੈਂਟ ਨਾਲ ਦੇ ਟਾਇਰ ਆ ਜੀ, ਹਜੇ ਤੱਕ ਬਹੁਤ ਘੱਟ ਚੱਲਿਆ ਜੀ ਇਹ, ਟਾਇਰ ਨਾਲ ਦੇ ਆ। ਰੇਟ ਹੈਗਾ ਜੀ ਤਿੰਨ ਲੱਖ ਪਚਾਸੀ ਹਜ਼ਾਰ, ਪੰਜਾਬ ਨੰਬਰ ਟਰੈਕਟਰ ਆ ਜੀ ਇਹ।
ਬਾਕੀ ਜਿਨ੍ਹਾਂ ਵੀਰਾਂ ਨੇ ਲੈਣਾ, ਮਾਲਕ ਵੀਰ ਨਾਲ ਸੰਪਰਕ ਕਰ ਸਕਦੇ ਹੋ ਜੀ। ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਸੌ ਪੰਜਾਹ ਤੇਤੀ ਜ਼ੀਰੋ ਛੱਤੀ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਰੇਟ ਦੇ ਵਿੱਚੋਂ ਮੌਕੇ ਤੇ ਮਾਣ ਤਾਨ ਹੋ ਜੂ। ਪਾਵਰ ਸਟੀਅਰਿੰਗ ਰੀਜਨਲ ਕੰਪਨੀ ਨਾਲ ਦਾ, ਨਾਲ ਦੇ ਰਿਮ, ਰੰਗ ਰੂਪ ਸਾਰਾ ਨਾਲ ਦਾ ਪਿਆ ਜੀ। ਵੱਡਾ ਬੰਪਰ ਲੱਗਿਆ ਹੋਇਆ, ਹਿੱਸਾ ਵੀ ਇਹਦਾ ਬਹੁਤ ਮਜ਼ਬੂਤ ਹੈ ਜੀ। ਅੱਗੇ ਆ ਗਿਆ ਜੀ ਹਾਲੈਂਡ, ਨਿਊ ਹਾਲੈਂਡ ਵਾਲਿਆਂ ਦਾ ਟਰੈਕਟਰ ਹੈ ਜੀ ਇਹ, ਪਚਵੰਜਾ ਸੌ ਟਰੈਕਟਰ ਆ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਇਹ ਟਰੈਕਟਰ ਹੈਗਾ ਜੀ। ਇੰਜਨ ਗੇਅਰ ਦਾ ਪੂਰਾ ਓਕੇ ਆ। ਤੇਰਾਂ ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ ਜੀ। ਸਾਰਾ ਰੀਜਨਲ ਟਰੈਕਟਰ ਹੈ ਜੀ, A ਤੋਂ ਲੈ ਕੇ Z ਤੱਕ। ਇਹ ਥ੍ਰੀ ਸਪੀਡ ਦੇ ਵਿੱਚ ਟਰੈਕਟਰ ਆਉਂਦਾ ਜੀ। ਬਾਕੀ ਟਰਬੋ ਟਰੈਕਟਰ ਹੈ ਜੀ ਇਹ। ਟਾਇਰ ਸੱਤਰ ਪਰਸੈਂਟ ਆ ਜੀ ਤੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵਧੀਆ, ਚੰਗੇ ਰਿਮ, ਰੰਗ ਰੂਪ ਬਹੁਤ ਵਧੀਆ ਟਰੈਕਟਰ ਨਾਲ ਦਾ ਪਿਆ। ਰੇਟ ਹੈਗਾ ਜੀ ਚਾਰ ਲੱਖ ਤੇ ਤੀਹ ਹਜ਼ਾਰ ਰੁਪਈਆ। ਬਾਕੀ ਤੁਸੀਂ ਵਾਹ ਕੇ ਚਲਾ ਕੇ ਇਹ ਟਰੈਕਟਰ ਖਰੀਦ ਸਕਦੇ ਹੋ। ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਨੱਬੇ ਚਾਰ ਚੌਦਾਂ ਜ਼ੀਰੋ ਜ਼ੀਰੋ ਅੱਠ ਸੌ ਚਾਲੀ। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਰੰਗ ਪੇਂਟ ਦਾ ਓਰੀਜਨਲ, ਮਰਗਾਟ ਵਗੈਰਾ ਨਾਲ ਦੇ, ਰਿਮ ਨਾਲ ਦੇ ਜੀ। ਟਾਇਰ ਚੰਗੇ ਪਏ, ਵੱਡਾ ਬੰਪਰ ਲੱਗਿਆ, ਇੰਜਨ ਗੇਅਰ ਦਾ ਓਕੇ ਆ। ਤੁਸੀਂ ਵਾਹ ਕੇ ਚਲਾ ਕੇ ਫਿਰ ਖਰੀਦ ਸਕਦੇ ਹੋ। ਰੇਟ ਦੇ ਵਿੱਚੋਂ ਵੀਰ ਮੌਕੇ ਤੇ ਮਾਣ ਤਾਨ ਕਰ ਦੇਣਗੇ, ਇਹ ਕੋਈ ਫਿਕਸ ਰੇਟ ਨਹੀਂ ਹੁੰਦਾ। ਤੁਸੀਂ ਜਾ ਕੇ ਟਰੈਕਟਰ ਚਲਾਓ, ਬਾਕੀ ਕਾਪੀ ਕਾਗਜ਼ਾਂ ਦੀ ਆਪਦੀ ਜ਼ਿੰਮੇਵਾਰੀ ਤੇ ਟਰੈਕਟਰ ਖਰੀਦ ਸਕਦੇ ਹੋ ਜੀ। ਅੱਗੇ ਆ ਗਿਆ ਜੀ ਟਰਾਲਾ, ਬਹੁਤ ਹੈਵੀ ਤੇ ਨਵਾਂ ਹੀ ਟਰਾਲਾ ਬਿਲਕੁਲ ਬਣਿਆ ਹੋਇਆ। ਸੋਲਾਂ ਸੱਤ ਦਾ ਇਹ ਟਰਾਲਾ ਜੀ। ਕਈ ਵੀਰਾਂ ਕਹਿੰਦੇ ਆ ਵੀ ਇਹ ਟਰਾਲੀ, ਕਈਆਂ ਏਰੀਆ ਦੇ ਵਿੱਚ ਵੀ ਟਰਾਲੀ ਕਹਿੰਦੇ ਆ, ਤੇ ਇਸ ਕਰਕੇ ਸੋਲਾਂ ਸੱਤ ਦਾ ਇਹ ਟਰਾਲਾ, ਰੇਲ ਦਾ ਹਿੱਸਾ, ਦਸ ਨਟੀ ਹੱਬ ਆ ਜੀ। ਜਾਲੀ ਲੱਗੀ ਹੋਈ ਆ ਤੇ ਤਿੰਨ ਫੁੱਟ ਵਿੱਡ ਆ, ਪਾਈਪਾਂ ਵਾਲਾ ਵਿੱਡ, ਪਲਾਜ਼ਮਾ ਕਟਿੰਗ, ਮੱਛੀ ਹੁੱਕ ਦੇ ਵਿੱਚ ਅੱਗੋਂ ਗਾਟਾ ਜੀ। ਜੇ ਆਪਾਂ ਇਹਦੀ ਚਾਸੀ ਦੀ ਗੱਲ ਕਰੀਏ, ਇਹਦੀ ਦਸ ਦੀ ਚਾਸੀ ਲੱਗੀ ਹੋਈ ਆ। ਬਾਕੀ ਪੂਰਾ ਵਧੀਆ ਰੰਗ ਪੇਂਟ ਟੂਕੇ ਦਾ ਚੰਗਾ ਹੋਇਆ, ਨਵਾਂ ਰੰਗ ਪੇਂਟ ਆ, ਲਾਈਟਾਂ ਵਗੈਰਾ ਟਰਾਲੇ ਦੇ ਲੱਗੀਆਂ ਹੋਈਆਂ। ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਆ ਜੀ ਤੇ ਬਿਆਸ ਰਈਆ ਏਰੀਆ। ਰੇਟ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ। ਅਠਾਨਵੇਂ ਸੱਤ ਬਿਆਸੀ ਨੜਿਨਵੇਂ ਸੱਤ ਤਿਰਾਸੀ ਤੇ ਵੀਰ ਨਾਲ ਸੰਪਰਕ ਕਰਕੇ ਟਰਾਲਾ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।